ਦੀਲਾ ਹੋ ਜਾਂਦੀ ਹੈ ਕਬੀਲਦਾਰੀ ਜਦੋਂ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਅੱਜ ਕਿਸੇ ਰਣਜੀਤ ਦੀ ਚਮਕਦੀ ਸ਼ਮਸ਼ੀਰ ਨਹੀਂ, ਅੱਜ ਕਿਸੇ ਨਲੂਏ ਦੇ ਡੌਲੇ ਫਰਕਦੇ ਤੱਕੇ ਨਾ ਮੈਂ, ਜੋ ਕਿ ਤਲਵੰਡੀ ਵੀ ਕੌਮ ਦੀ ਜਗੀਰ ਨਹੀਂ। ਕੀ ਤੂੰ ਇਹਨਾਂ ਸਿੱਖਾਂ ਦਾ ਚੇਲਾ ਸਾਂ ਗੁਰੂ ਗੋਬਿੰਦ ਸਿੰਘਾ, ਅੱਜ ਜਿਨ੍ਹਾਂ ਦੀ ਅਣਖ ਨਹੀਂ, ਇੱਜ਼ਤ ਨਹੀਂ, ਜ਼ਮੀਰ ਨਹੀਂ। ਦਾਤਾ ਜਿਨ੍ਹਾਂ ਦੇ ਸਿਰ ਤੇ ਤੂੰ ਕਰ ਗਿਓ ਲਖਤੇ ਜਿਗਰ, ਅੱਜ ਉਹਨਾਂ ਦੇ ਜਿਗਰ ਵਿੱਚ ਤੇਰੀ ਤਸਵੀਰ ਨਹੀਂ, ਅੱਜ ਉਹਨਾਂ ਦੇ ਜਿਗਰ ਵਿੱਚ ਤੇਰੀ ਤਸਵੀਰ ਨਹੀਂ। ਸੋ ਅੱਜ ਅਸੀਂ ਖਾਲਸਾ ਕਾਲਜ ਦੇ ਜਿਹੜਾ ਪੁਸਤਕ ਮੇਲਾ ਲੱਗਿਆ ਹੈ, ਸਾਹਿਤ ਮੇਲਾ, ਇਹਦੇ ਵਿੱਚ ਆਖਰੀ ਦਿਨ ਆ ਤੇ ਆਖਰੀ ਦਿਨ ਵਿੱਚ ਬੜੇ ਵੱਡੀ ਸੰਖਿਆ ਵਿੱਚ ਜਿਹੜੀ ਆ ਇੱਥੇ ਸਾਹਿਤ ਪ੍ਰੇਮੀ ਪਹੁੰਚੇ ਨੇ। ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਪਹੁੰਚੇ, ਲਗਭਗ ਪਤਾ ਲੱਗਾ ਕਿ ਤੀਹ ਹਜ਼ਾਰ ਤੋਂ ਵੱਧ ਜਿਹੜੇ ਸਾਹਿਤ ਪ੍ਰੇਮੀ ਰੋਜ਼ ਆਉਂਦੇ ਰਹੇ। ਅੱਜ ਅੱਜ ਪੰਜਵਾਂ ਦਿਨ ਆ ਤੇ ਪੰਜਵੇਂ ਦਿਨ ਵਿੱਚ ਭਾਰੀ ਰੌਣਕਾਂ ਲੱਗੀਆਂ ਨੇ, ਜਿਹਦੇ ਵਿੱਚ ਜਿਹੜੇ ਸਾਹਿਤ ਪ੍ਰੇਮੀ ਵੀ ਆਏ ਆ ਤੇ ਕਈ ਐਸੇ ਵੀ ਜਿਹੜੇ ਆਏ ਆ ਨੌਜਵਾਨ ਜਿਹੜੇ ਸਿਰਫ ਇੱਥੇ ਕਿਤਾਬਾਂ ਫੜ ਕੇ ਫੋਟੋਆਂ ਹੀ ਖਿਚਵਾਉਣ ਵਾਲੇ ਆ। ਸੋ ਅਸੀਂ ਇਹ ਤੁਹਾਨੂੰ ਪਹਿਲਾਂ ਵੀ ਸਾਹਿਤ ਮੇਲੇ ਦੀਆਂ ਤਸਵੀਰਾਂ ਵਿਖਾਈਆਂ ਤੇ ਅੱਜ ਵੀ ਤੁਹਾਨੂੰ ਇਹ ਸਾਰੀਆਂ ਜਿਹੜੀਆਂ ਆਖਰੀ ਦਿਨ ਦੀਆਂ ਸਾਹਿਤ ਮੇਲੇ ਦੀਆਂ ਤਸਵੀਰਾਂ ਵਿਖਾਵਾਂਗੇ, ਕਿਉਂਕਿ ਸਾਲ ਬਾਅਦ ਫਿਰ ਇਹ ਸਾਰਾ ਜਿਹੜਾ ਵਾ ਸਾਹਿਤ ਮੇਲਾ ਇੱਥੇ ਖਾਲਸਾ ਕਾਲਜ ਦੇ ਵਿਹੜੇ ਵਿੱਚ ਲੱਗਦਾ ਏ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਭੈਣ ਜੀ ਤੁਹਾਡਾ?
ਅਰਮਨਦੀਪ ਕੌਰ।
ਕਿੱਥੋਂ ਆਏ ਜੇ?
ਚਮਿਆਰੀ ਤੋਂ।
ਚਮਿਆਰੀ ਤੋਂ।
ਹਾਂਜੀ।
ਤੇ ਕੀ ਕਰਦੇ ਜੇ ਇਸ ਟਾਈਮ?
ਮੈਂ ਬੀ ਐਸ ਸੀ ਨਰਸਿੰਗ ਕਰਦੀ ਹਾਂ।
ਠੀਕ ਹੈ, ਕਿੱਥੇ ਇੱਥੇ ਕਰ ਰਹੇ ਖਾਲਸਾ ਕਾਲਜ?
ਹਾਂਜੀ।
ਠੀਕ ਹੈ, ਤੇ ਤੁਸੀਂ ਕਾਫੀ ਲੱਗਦਾ ਕਿਤਾਬਾਂ ਦਾ ਕਾਫੀ ਸ਼ੌਂਕ ਰੱਖਦੇ ਜੇ।
ਹਾਂਜੀ।
ਕਿਹੜੀ ਕਿਹੜੀ ਕਿਤਾਬਾਂ ਪੜ੍ਹਨੀਆਂ ਤੁਹਾਨੂੰ ਸ਼ੌਂਕ?
ਮੈਨੂੰ ਧਾਰਮਿਕ ਕਿਤਾਬਾਂ ਪੜ੍ਹਨੀਆਂ ਦਾ ਸ਼ੌਂਕ ਆ, ਆਪਣੇ ਗੁਰੂਆਂ ਬਾਰੇ ਪੜ੍ਹਨ ਦਾ ਸ਼ੌ ਸ਼ੌਂਕ ਆ ਮੈਨੂੰ, ਵੀ ਮੈਨੂੰ ਇਹ ਹੁੰਦਾ ਕਿ ਮੈਨੂੰ ਸਿੱਖ ਇਤਿਹਾਸ ਬਾਰੇ ਵੱਧ ਤੋਂ ਵੱਧ ਪਤਾ ਲੱਗੇ। ਮੈਂ ਜਾਣਨਾ ਚਾਹੁੰਦੀ ਹਾਂ ਕੀ ਹੋਇਆ ਸੀ, ਕਿੱਦਾਂ ਹੋਇਆ ਸੀ, ਹਰ ਇੱਕ ਗੁਰੂ ਬਾਰੇ, ਗੁਰੂ ਦੇ ਪਿਆਰਿਆਂ ਬਾਰੇ ਪੜ੍ਹਨ ਦਾ ਮੈਨੂੰ ਸ਼ੌਂਕ ਆ, ਜਿੱਦਾਂ ਭਾਈ ਮਰਦਾਨਾ ਜੀ ਹੋ ਗਏ, ਇਹ ਸਾਰੀਆਂ ਮੈਨੂੰ ਕਿਤਾਬ, ਭਗਤ ਪੂਰਨ ਸਿੰਘ ਜੀ ਹੋ ਗਏ, ਭਗਤ ਰਵਿਦਾਸ ਜੀ ਹੋ ਗਏ, ਮੈਨੂੰ ਵਧੀਆ ਲੱਗਦਾ ਹੈ।
ਠੀਕ ਹੈ ਜੀ, ਤੁਹਾਨੂੰ ਜਿਹੜਾ ਵਾ ਪੜ੍ਹਨ ਦਾ ਕਿੰਨੇ ਕੁ ਚਿਰ ਤੋਂ ਸ਼ੌਂਕ ਹੈ? ਸ਼ੁਰੂ ਤੋਂ ਹੀ ਇਸ ਤਰ੍ਹਾਂ ਹੈ ਕਿ ਜਾਂ ਕਿਸ ਤਰ੍ਹਾਂ?
ਮੇਰਾ ਏਟਥ ਏਟਥ ਕਲਾਸ ਤੋਂ ਹੋਇਆ ਇੱਧਰ ਨੂੰ ਇਤਿਹਾਸ ਵੱਲ। ਜਦੋਂ ਮੈਂ ਏਟਥ ਕਲਾਸ ਵਿੱਚ ਆਪਣੀ ਹਿਸਟਰੀ ਦੀ ਬੁੱਕ ਵਿੱਚ ਜਦੋਂ ਪਤਾ ਲੱਗਾ ਜੰਗਾਂ ਵਗੈਰਾ ਹੁੰਦੀਆਂ ਸੀ ਹੈ ਨਾ, ਫਿਰ ਮੈਂ ਦੇਖਿਆ ਕਿ ਵੀ ਫਿਰ ਆਪਣੇ ਆਪਣੇ ਸਿੱਖ ਇਤਿਹਾਸ ਵਿੱਚ ਵੀ ਇੰਨੀਆਂ ਹੋਈਆਂ, ਤਾਂ ਉਹ ਤੋਂ ਬਾਅਦ ਜਦੋਂ ਸਾਹਿਬਜ਼ਾਦਾ ਫਿਲਮ ਆਈ, ਚਾਰ ਸਾਹਿਬਜ਼ਾਦੇ, ਫਿਰ ਉਸ ਤੋਂ ਬਾਅਦ ਮੇਰਾ ਇਹਦੇ ਵਿੱਚ ਇੰਟਰਸਟ ਬਣਨਾ ਸ਼ੁਰੂ ਹੋ ਗਿਆ।
ਠੀਕ ਹੈ, ਤੇ ਤੁਸੀਂ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤੁਸੀਂ ਮੈਂ ਵੇਖਿਆ ਕਿ ਤੁਹਾਡਾ ਠੀਕ ਹੈ ਸਭ ਪਹਿਰਾ ਪਹਿਰਾਵਾ ਵੀ ਬੜਾ ਵਧੀਆ ਵਾ, ਮਤਲਬ ਆਪਣੇ ਸੱਭਿਆਚਾਰਕ ਅਨੁਸਾਰ ਆ। ਤੇ ਅੱਜ ਕੱਲ੍ਹ ਬੱਚੇ ਜਿਹੜੇ ਆ ਜਦੋਂ ਥੋੜ੍ਹਾ ਪੜ੍ਹਾਈ ਵੱਲ ਹੁੰਦੇ ਆ ਤੇ ਆਪਣਾ ਸ ਜਿਹੜਾ ਪਹਿਰਾਵਾ ਬਦਲ ਲੈਂਦੇ, ਉਹਦੇ ਬਾਰੇ ਜਿਹੜੇ ਆ ਨੌ ਜਿਹੜੀਆਂ ਲੜਕੀਆਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਬਦਲਣਾ ਚਾਹੀਦਾ, ਧਰਮ ਨਾਲ ਜੁੜਨਾ ਚਾਹੀਦਾ ਆ। ਖੈਰ ਮੈਨੂੰ ਵੀ ਅਜੇ ਗੁਰੂ ਪਿਤਾ ਵੱਲੋਂ ਆਗਿਆ ਨਹੀਂ ਮਿਲ ਰਹੀ। ਮੈਂ ਦੋ ਸਾਲ ਹੋ ਗਏ ਮੈਂ ਟਰਾਈ ਕਰ ਰਹੀ ਹਾਂ ਕਿ ਮੈਂ ਅੰਮ੍ਰਿਤ ਛਕਾਂ। ਮੇਰਾ ਬਹੁਤ ਧਿਆਨ ਹੈ, ਮੈਂ ਚਾਹੁੰਦੀ ਹਾਂ, ਮੇਰਾ ਬਹੁਤ ਦਿਲ ਕਰਦਾ, ਮੈਂ ਦਮਾਲਾ ਸਾਹਿਬ ਸਜਾ ਕੇ ਵੇਖਦੀ ਹਾਂ, ਬਟ ਹਜੇ ਉਹੀ ਨਾ ਕਹਿੰਦੇ, ਜਿੰਨਾ ਤੱਕ ਆਗਿਆ ਨਹੀਂ ਹੁੰਦੀ, ਧਰਮ ਮਰਿਆਦਾ ਵਿੱਚ ਪਹਿਲਾਂ ਚੱਲਣਾ ਪੈਂਦਾ।
ਠੀਕ ਹੈ ਜੀ,
ਮੈਨੂੰ ਇਹ ਕਿ ਪਹਿਲਾਂ ਮੈਂ ਸਾਲ, ਦੋ ਸਾਲ, ਤਿੰਨ ਸਾਲ ਉੱਦਾਂ ਚੱਲਣਾ ਪਹਿਲਾਂ ਧਰਮ ਦੇ ਨਾਲ, ਫਿਰ ਮੈਂ ਅੰਮ੍ਰਿਤ ਛਕਾਂ।
ਠੀਕ ਹੈ ਜੀ, ਮਿਹਰਬਾਨੀ ਜੀ।
हिमांशु आगे ही आ जाओ, यहाँ पे आके बैठ जाओ, मतलब चेयर लेके ना।
ਭੈਣ ਜੀ, ਕਿੱਥੋਂ ਆਏ ਤੁਸੀਂ?
ਮੈਂ ਅੰਮ੍ਰਿਤਸਰ ਮਜੀਠਾ ਰੋਡ ਸਰ।
ਤੇ ਤੁਹਾਡੇ ਕੋਲ ਫਿਰ ਕੀ ਤੁਹਾਡੇ ਸਟਾਲ ਵਿੱਚ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਪ੍ਰਮੁੱਖ ਆ?
ਆ ਸਰ ਜੀ, ਮੇਰੇ ਸਟਾਲ ਤੇ ਸਾਰਾ ਕੁਝ ਕਸਟਮਾਈਜ਼ ਹੈਗਾ ਹੈ, ਮਤਲਬ ਕਿ ਤੁਸੀਂ ਆਪਣੀ ਮਰਜ਼ੀ ਨਾਲ ਬਣਵਾ ਸਕਦੇ ਹੋ ਕੋਈ ਵੀ ਚੀਜ਼, ਜਿਸਮੇਂ ਜਿਸਮੇਂ ਮੈਗਨੇਟਸ ਹੈ, ਮਤਲਬ ਜਿਸੇ ਕਿਸੇ ਦਾ ਜਨਮ ਦਿਨ ਹੋਵੇ, ਕਿਸੇ ਦੀ ਸਾਲਗਿਰਾ ਹੋਵੇ, ਉਹ ਆਪਣੇ ਹਿਸਾਬ ਨਾਲ, ਆਪਣੀ ਮਰਜ਼ੀ ਨਾਲ ਉਹ ਚੀਜ਼ ਕਸਟਮਾਈਜ਼ ਕਰਵਾ ਸਕਦਾ ਹੈ।
ਠੀਕ ਹੈ ਜੀ।
ਜੀ ਜੀ ਉਹ 'ਚ ਫਰੇਮ ਬਣ ਜਾਂਦੇ ਨੇ, ਹਰ ਤਰੀਕੇ ਦੀ ਵਾਲ ਹੈਂਗਿੰਗ ਬਣ ਜਾਂਦੀ ਹੈ।
ਕਿਹੜੇ ਵਿਖਾਓ ਫਰੇਮ ਕਿਹੜਾ ਜਿਹੜੇ ਬਣਾਏ ਤੁਸੀਂ?
ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਚੀਜ਼ ਹੈ।
ਠੀਕ ਹੈ ਜੀ।
ਠੀਕ ਹੈ, ਆ ਸਰ, ਇਸ ਤਰ੍ਹਾਂ ਇਹ ਫਰੇਮ ਇਹ ਫਰੇਮ ਹੋ ਗਿਆ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਸਾਡੇ ਪੇਜ ਦੇ ਉੱਪਰ ਕਾਫੀ ਫਰੇਮਸ ਹੈਗੇ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ, ਜਿਵੇਂ ਉਹ ਬ- ਵੱਡੇ ਪੀਸਸ ਵੱਡੇ ਤੋਂ ਵੱਡੇ ਵੀ ਬਣ ਜਾਂਦੇ ਨੇ।
ਕਿਹੜਾ ਤੁਹਾਡਾ ਪੇਜ, ਕਿਹੜਾ ਤੁਹਾਡਾ?
ਸਰ, ਟਾਈਮਲੈਸ ਇੰਪ੍ਰੈਸ਼ਨਸ ਚੌਵੀ ਕੇ ਨਾਮ ਸੇ ਇੰਸਟਾਗ੍ਰਾਮ ਤੇ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਮੇਲੇ 'ਚ ਰਿਸਪੌਂਸ ਮਿਲ ਰਿਹਾ ਕਾਫੀ, ਕਿਸ ਤਰ੍ਹਾਂ?
ਹਾਂਜੀ, ਬਹੁਤ ਵਧੀਆ ਰਿਹਾ ਸਰ, ਬਹੁਤ ਵਧੀਆ।
ਠੀਕ ਹੈ ਜੀ। ਕੀ ਨਾਂ ਆਪਣਾ ਜੀ?
ਜੀ, ਮੇਰਾ ਨਾਮ ਆਨਿਆ ਅਰੋੜਾ।
ਠੀਕ ਹੈ ਜੀ, thank you. ਤੇ ਅੱਜ ਜਿਹੜਾ ਸਿੱਖ ਮਿਸ਼ਨਰੀ ਕਾਲਜ ਦੇ ਸਟਾਲ ਤੇ ਜਿਹੜੇ ਆ ਇੱਥੋਂ ਦੇ ਮੈਨੇਜਮੈਂਟ ਆ, ਉਹ ਸਨਮਾਨਿਤ ਕਰ ਲਏ ਆ ਇੱਥੇ ਮੈਂਬਰਾਂ ਨੂੰ। ਵੀਰ ਜੀ, ਕੀ ਨਾਂ ਆਪਣਾ ਜੀ?
ਤੇ ਮੇਰਾ ਡਾਕਟਰ ਮਨੀਸ਼।
ਤੇ ਇਹ ਤੁਹਾਡਾ ਪ੍ਰਬੰਧ ਫਿਰ ਤੁਹਾਡਾ ਇੱਥੇ ਹੀ ਸਾਰਾ ਜਿਹੜਾ ਮੇ- ਮੇਲੇ ਦਾ ਕਿਸ ਤਰ੍ਹਾਂ ਜੇ?
ਹਾਂਜੀ, ਮੇਲੇ ਦਾ ਵਧੀਆ ਚੱਲਿਆ ਜੀ ਪ੍ਰਬੰਧ। ਤੁਹਾਡਾ ਬਹੁਤ ਸਾਰਾ ਸ਼ੁਕਰੀਆ ਮੇਰੇ ਵੱਲੋਂ, ਸਾਡੇ ਵਿਭਾਗ ਵੱਲੋਂ, ਕਾਲਜ ਵੱਲੋਂ, ਕਮੇਟੀ ਵੱਲੋਂ, ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਮੇਲੇ ਨੂੰ ਅੱਗੇ ਵਧਾਉਣ ਦੇ ਲਈ ਇੱਥੇ ਪਹੁੰਚੇ।
ਤੇ ਕਿੰਨੇ ਕੁ ਲਗਭਗ ਜੇ ਇੱਥੇ ਮੰਨ ਲਓ ਆਏ ਹੋਣਗੇ ਜਿਹੜੇ ਸਾਹਿਤ ਪ੍ਰੇਮੀ ਆ, ਤੁਹਾਡੇ ਹਿਸਾਬ ਨਾਲ ਆਈਡੀਆ ਕੋਈ?
ਅਤੇ ਦੇਖੋ ਜੀ, ਹਜੇ ਤਾਂ ਹਜੇ ਵੀ ਆਖਰੀ ਦਿਨ ਆ ਅਤੇ ਆਖਰੀ ਪੜਾਅ ਚੱਲਦਾ ਪਿਆ ਮੇਲੇ ਦਾ। ਉਹਦੇ ਆਪਾਂ ਹਿਸਾਬ ਲਈਏ ਵੀ ਵੀਹ ਤੋਂ ਤੀਹ ਹਜ਼ਾਰ ਡੇਲੀ ਇੱਥੇ ਬੰਦਾ ਆ ਰਿਹਾ ਜੀ।
ਠੀਕ ਹੈ ਜੀ।
ਮਤਲਬ ਇੰਨੀ ਕੁ ਮੇਰੀ ਜੱਜਮੈਂਟ ਹੈ ਜੀ। ਮੈਂ ਮੈਨੂੰ ਲੱਗਦਾ ਵੀ ਮੈਂ ਘੱਟ ਕਹਿ ਰਿਹਾ ਹੋਵਾਂ।
ਹੋਰ ਜਿਹੜੇ ਮੇਨ ਬੁਲਾਰੇ ਜਿਹੜੇ ਸਟੇਜ ਤੇ ਕਿਹੜੇ ਕਿਹੜੇ ਆਏ ਆ ਜ਼ਿਆਦਾ, ਉਹਦੇ ਬਾਰੇ ਵੀ ਤੁਹਾਡੇ ਕੋਲ ਹੈ ਕੋਈ ਜਾਣਕਾਰੀ?
ਉਹ ਸਾਡੇ ਮੁਖੀ ਸਾਹਿਬ ਦੇਣਗੇ ਜੀ ਜਾਣ। ਹਾਂਜੀ, ਧੰਨ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਕਾਲਜ ਦੇ ਪੁਸਤਕ ਮੇਲੇ ਵਿੱਚ ਤੁਸੀਂ ਵੇਖ ਸਕਦੇ ਜੇ ਕਿ ਸਿੱਖ ਮਿਸ਼ਨਰੀ ਕਾਲਜ ਦਾ ਸਟਾਲ ਲੱਗਾ ਵਾ ਤੇ ਇਹਦੇ ਵਿੱਚ ਜਿੱਥੇ ਕਿਤਾਬਾਂ, ਉੱਥੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਦੋ ਸਾਲਾ ਪੱਤਰ ਵਿਹਾਰ ਕੋਰਸ ਜਿਹੜਾ ਉਹ ਵੀ ਬੱਚਿਆਂ ਦਾ ਬੁੱਕ ਕੀਤਾ ਜਾਂਦਾ ਤੇ ਬੱਚੀਆਂ ਜਿਹੜੀਆਂ ਕਿ ਜਿਨ੍ਹਾਂ ਨੇ ਕੋਰਸ ਸ਼ੁਰੂ ਕੀਤਾ ਵਾ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਹਿਕਦੀਪ ਕੌਰ ਆ।
ਕਿੱਥੋਂ ਆਏ ਤੁਸੀਂ?
ਅ- ਅਸੀਂ ਅਟਾਰੀ ਤੋਂ ਆਏ ਹਾਂ।
ਤੇ ਜਿਹੜਾ ਇਹ ਕੋਰਸ ਆ, ਤੁਸੀਂ ਪਹਿਲਾਂ ਵੀ ਤੁਹਾਨੂੰ ਕੋਈ ਸਿੱਖ ਮਿਸ਼ਨਰੀ ਕਾਲਜ ਦੀ ਜਾਣਕਾਰੀ ਹੈਗੀ ਸੀ?
ਇਹ ਨਹੀਂ ਸਰ, ਮਤਲਬ ਮੈਂ ਇੱਥੇ ਜਦੋਂ ਬੁੱਕ ਫੇਅਰ 'ਤੇ ਆਈ, ਉੱਥੇ ਮੈਨੂੰ ਜਾਣਕਾਰੀ ਮਿਲੀ ਸੀ ਅਤੇ ਮੈਂ ਫਿਲ ਕੀਤਾ ਪੇਪਰ।
ਤੇ ਤੁਸੀਂ ਉਸ ਤਰ੍ਹਾਂ ਤੁਹਾਡੇ ਮਨ 'ਚ ਕਿਸ ਤਰ੍ਹਾਂ ਮਤਲਬ ਇਹ ਲੱਗਿਆ ਕਿ ਮੈਂ ਕੋਰਸ ਕਰਨਾ ਵਾ?
ਕਿਉਂਕਿ ਮੈਂ ਮਤਲਬ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਅਤੇ ਮੈਨੂੰ ਉਸ ਕਰਕੇ ਲੱਗਿਆ ਕਿ ਮੈਨੂੰ ਫਿਲ ਕਰਨਾ ਚਾਹੀਦਾ ਵਾ।
ਠੀਕ ਹੈ ਜੀ।
ਹਾਂਜੀ।
ਤੁਸੀਂ ਭੈਣ ਜੀ, ਤੁਸੀਂ ਕਿੱਥੋਂ ਆਏ ਜੇ?
ਮੈਂ ਗੁਰੂ ਕੀ ਵਡਾਲੀ ਤੋਂ ਆਈ।
ਤੁਸੀਂ ਵੀ ਕਿਤਾਬਾਂ ਕਿਤਾਬਾਂ ਖਰੀਦੀਆਂ ਕੋਈ?
ਨਹੀਂ ਹਾਲੇ।
ਤੇ ਤੁਹਾਡਾ ਕੀ ਸ਼ੌਂਕ, ਕਿਹੋ ਜਿਹੀਆਂ ਕਿਤਾਬਾਂ ਪੜ੍ਹਨੀ ਚਾਹੁੰਦੇ ਆ?
ਸਿੱਖ ਧਰਮ ਦੇ ਨਾਲ ਰਿਲੇਟਡ, ਕਿਉਂਕਿ ਅਸੀਂ ਸਿੱਖ ਹਾਂ।
ਠੀਕ ਹੈ। ਤੁਸੀਂ ਭੈਣ ਜੀ, ਤੁਹਾਡਾ ਕੀ ਨਾਂ?
ਗਗਨਦੀਪ ਕੌਰ।
ਕਿੱਥੋਂ ਆਏ ਜੇ ਤੁਸੀਂ?
ਕੰਦੋਵਾਲੀ।
ਤੇ ਤੁਸੀਂ ਵੀ ਦੋ ਸਾਲਾ ਪੱਤਰ ਵਿਹਾਰ ਕੋਰਸ ਜਿਹੜਾ ਉਹ ਸ਼ੁਰੂ ਕਰਨ ਲੱਗੇ ਜੇ?
ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰ ਰਹੇ ਜੇ?
ਬਹੁਤ ਵਧੀਆ, ਕਿਉਂਕਿ ਸਾਨੂੰ ਆਪਣੇ ਸਿੱਖ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ ਆ।
ਠੀਕ ਹੈ ਜੀ।
ਹਾਂਜੀ।
ਤੁਸੀਂ ਭੈਣ ਜੀ, ਤੁਸੀਂ ਕਿੱਥੋਂ ਆਏ ਜੇ?
ਮੈਂ ਪੱਟੀ ਵਾਲੀ ਸਾਈਡ ਤੋਂ।
ਹਾਂਜੀ?
ਪੱਟੀ ਵਾਲੀ ਸਾਈਡ ਤੋਂ।
ਤੇ ਕੀ ਕਰਦੇ ਤੁਸੀਂ, ਪੜ੍ਹਦੇ ਜੇ?
ਹਾਂਜੀ, ਸਟੂਡੈਂਟ।
ਠੀਕ ਹੈ। ਤੇ ਇੱਥੋਂ ਫਿਰ ਅ, ਜਿਹੜੇ ਸਟਾਲ ਲੱਗੇ, ਇੱਥੋਂ ਕੋਈ ਕਿਤਾਬਾਂ ਖਰੀਦੀਆਂ ਤੁਸੀਂ ਵੀ?
ਹਾਂਜੀ, ਕਈ ਤਰ੍ਹਾਂ ਦੀਆਂ ਕਿਤਾਬਾਂ ਖਰੀਦੀਆਂ।
ਕਿਹੜੀਆਂ ਕਿਤਾਬਾਂ ਤੁਸੀਂ ਅ, ਵਧੀਆ ਲੱਗਦੀਆਂ ਤੁਹਾਨੂੰ ਪੜ੍ਹਨ 'ਚ?
ਸਿੱਖ ਧਰਮ ਦੇ ਨਾਲ ਦੀਆਂ ਰਿਲੇਟਡ, ਗੁਰੂ ਸਾਹਿਬਾਨ ਦੀਆਂ ਨਾਲ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਸਾਡੇ ਕੋਲ ਇੱਥੇ ਖਾਲਸਾ ਕਾਲਜ ਸ਼ਤਕ ਮੇਲੇ ਵਿੱਚ ਮੌਜੂਦ ਨੇ ਮਾਸਟਰ ਰਘਬੀਰ ਸਿੰਘ ਜੀ। ਮਾਸਟਰ ਜੀ।
ਹਾਂਜੀ।
ਇਹ ਤੁਸੀਂ ਪੈਨ ਜਿਹੜੇ ਆ, ਇਹ ਬੜੇ ਪੁਰਾਤਨ ਰੱਖੇ ਆ, ਹੁਣ ਵੀ ਮਿਲ ਜਾਂਦੇ ਆ?
ਇਹ ਮਿਲ ਜਾਂਦੇ ਆ ਜੀ।
ਵਿਖਾਓ ਜਰਾ ਪੈਨ, ਵਿਖਾਓ ਸਹੀ ਸਾਹਮਣੇ।
ਆਹ ਵੇਖੋ।
ਇਹਨੂੰ ਕੱਢੋ, ਕੈਪ ਕੈਪ ਕੱਢੋ।
ਇਹ ਪਾਰਕਰ ਦਾ ਪੈਨ ਆ। ਇਹ ਪਾਰਕਰ ਦਾ ਪੈਨ ਜਿਹੜਾ ਇੱਕ ਸੌ ਰੁਪਏ ਤੋਂ ਸ਼ੁਰੂ ਹੋ ਕੇ ਤੇ ਕੋਈ ਪਚਵੰਜਾ ਹਜ਼ਾਰ ਤੱਕ।
ਪਚਵੰਜਾ ਹਜ਼ਾਰ ਤੱਕ ਪੈਨ ਹੀ ਪਚਵੰਜਾ ਹਜ਼ਾਰ?
ਪੈਨ ਪੈਨ ਹੀ ਜੀ। ਤੇ ਇਹ ਦੋ ਤਰ੍ਹਾਂ ਦੇ, ਇੱਕ ਰੀਫਲ ਵਾਲਾ ਤੇ ਇੱਕ ਫਾਊਂਟਨ। ਤੇ ਮੈਂ ਅਜੇ ਵੀ ਦਸ ਸਾਲ ਮੈਨੂੰ ਅਧਿਆਪਕ ਰਿਟਾਇਰਡ ਹੋਏ ਨੂੰ ਹੋ ਗਿਆ ਤੇ ਮੈਂ ਫਾਊਂਟਨ ਪੈਨ ਹੀ ਵਰਤਦਾ।
ਅੱਛਾ। ਇਹ ਵੇਖ ਲਓ, ਅਜੇ ਵੀ ਨਿੱਬ ਵਾਲਾ ਪੈਨ ਹੈ, ਜਿਹੜੇ ਪੁਰਾਤਨ, ਜਿਹੜੇ ਪੁਰਾਣੇ ਸਮੇਂ ਵਿੱਚ ਜਿਹੜੇ ਵਰਤੇ ਜਾਂਦੇ ਸੀ, ਜਿਹੜੇ ਸ਼ਾਹੀ।
ਕਾਰਨ ਵੀ ਇਹ ਪੈਨ ਨੂੰ ਸਾਡੇ ਬੱਚਾ ਨਹੀਂ ਕੋਈ ਲੈਂਦਾ, ਜੇਬ ਤੋਂ ਲਾਉਂਦਾ, ਕਿਉਂ ਹੱਥ ਸਾਡੇ ਲਿਬੜਨਗੇ, ਤੇ ਨਾ ਕੋਈ ਬਹੁਤੇ ਦੂਜੇ ਕੋਈ ਲੈ ਲੈਂਦਾ ਤੇ ਉਹ ਕਹਿੰਦਾ ਵੀ ਸ਼ਾਹੀ ਵਾਲਾ ਪੈਨ ਕੀ ਕਰਨਾ। ਪਰ ਇਹ ਨਹੀਂ ਪਤਾ ਵੀ ਜਿਹੜਾ ਸ਼ਾਹੀ ਵਾਲਾ ਪੈਨ ਆ, ਇਹਦਾ ਮੁੱਲ ਕੀ ਆ, ਇਹ ਕੰਪਨੀ ਕਿਹੜੀ ਆ। ਪਾਰਕਰ ਜਿਹੜੀ ਆ, ਇਹ ਕੁਝ ਸਮਾਂ ਪਹਿਲਾਂ ਸਿਰਫ ਯੂ ਐਸ ਏ ਤੇ ਇੰਗਲੈਂਡ 'ਚ ਪੈਨ ਬਣਦਾ ਸੀ, ਅੱਜ ਇੰਡੀਆ 'ਚ ਵੀ ਬਣਦਾ ਪਿਆ।
ਇਹ ਕਿੰਨੇ ਦਾ ਪੈਨ ਹੈ ਫਿਰ? ਇਹ ਕਿੰਨੇ?
ਇਹ ਸਾਢੇ ਕੁ ਸੱਤ ਸੌ ਦਾ ਵਾ ਇਹ।
ਸਾਢੇ ਸੱਤ ਸੌ ਦਾ?
ਹਾਂਜੀ।
ਬੜਾ ਮਹਿੰਗਾ ਪੈਨ ਰੱਖਿਆ ਜੇ। ਪੈਨ ਤੇ ਦਸ ਵੀਹ ਰੁਪਈਆਂ ਦਾ ਆਮ ਰੱਖੀਦਾ, ਫਿਰ ਗਵਾਚ ਜੇ ਕੋਈ ਡਰ ਨਹੀਂ ਹੈ। ਤੁਸੀਂ ਇੰਨਾ ਮਹਿੰਗਾ ਪੈਨ ਲਈ ਫਿਰਦੇ।
ਮੈਨੂੰ ਇੱਕ ਕਿਸੇ ਤੁਹਾਡੇ ਵਰਗੇ ਮਿੱਤਰ ਨੇ ਦਿੱਤਾ ਵਾ, ਉਹ ਰੀਫਲ ਵਾਲਾ ਵਾ, ਰੀਫਲ ਵਾਲਾ ਮੈਂ ਬਹੁਤ ਘੱਟ ਵਰਤਦਾ, ਉਹ ਪੈਂਤੀ ਸੌ ਰੁਪਈਏ ਦਾ।
ਅੱਛਾ, ਉਹ ਪੈਂਤੀ ਸੌ ਦਾ ਵਾ।
ਪਰ ਉਹ ਮੈਂ ਜੇਬ ਨੂੰ ਵੀ ਘੱਟ ਹੀ ਲਾਉਂਦਾ ਜੇ।
ਠੀਕ ਠੀਕ ਜੀ।
ਉਹ ਰੀਫਲ ਵਾਲਾ ਹਰ ਕੋਈ ਵਰਤ ਕੇ ਤੇ ਉਹ ਜੇਬ ਨੂੰ।
ਠੀਕ ਠੀਕ ਜੀ, ਬਹੁਤ ਬਹੁਤ ਮਿਹਰਬਾਨੀ।
ਚੈੱਕ ਬਾਬੇ ਨੂੰ ਗੁੜ ਮੁੜਾ ਸ਼ਹਿਰ ਦੇ।
ਇਹ ਸ- ਕਿੱਥੋਂ ਆਏ ਵੀਰ ਜੀ ਤੁਸੀਂ?
ਸਿੱਕੇ ਤੋਂ ਭਾਜੀ।
ਤੇ ਸਿੱਕੇ ਤੋਂ ਆਏ ਜੀ। ਫਿਰ ਕੀ ਕੀ ਤੁਸੀਂ ਇੱਥੇ ਮੇਲੇ 'ਚ ਲੈ ਕੇ ਆਏ ਜੀ?
ਭਾਜੀ, ਗੁੜ ਆ ਆਪਣੇ ਕੋਲ, ਹਲਦੀ ਆ, ਸ਼ਹਿਦ ਆ, ਸ਼ੱਕਰ ਆ ਤੇ ਸ਼- ਮਾਰਿਆ ਕਰੇਲਾ ਪਾਊਡਰ ਤੇ ਜਾਮਨ ਪਾਊਡਰ।
ਠੀਕ ਹੈ। ਤੇ ਕਿਸ ਤਰ੍ਹਾਂ ਤੁਹਾਨੂੰ ਵਧੀਆ ਮੇਲੇ 'ਚ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ? ਵਧੀਆ?
ਵਧੀਆ ਜੀ, ਵਧੀਆ।
ਠੀਕ ਹੈ। ਗੁੜ ਵਿਖਾਓ ਜਰਾ ਕੁ ਮਾੜਾ ਜਿਹਾ।
ਕਰਾਇਓ ਚੈੱਕ।
ਇਹ ਫਿਰ ਆਪਣਾ ਕੱਢਿਆ ਗੋਲਿਆ?
ਆਪਣਾ ਭਾਜੀ, ਆਪਣਾ ਹੀ ਜੀ, ਆਪ ਜੀ ਆਪ।
ਆਪ ਬਣਾਉਂਦੇ ਜੇ? ਇੱਥੇ ਤਰਸਿੱਕੇ ਆਪਣਾ ਪਿੰਡ ਕੋਈ ਲਾਗੇ ਜਾਂ ਤਰਸਿੱਕੇ ਖਾਸ?
ਤਰਸਿੱਕੇ ਖਾਸ ਜੀ, ਦਾਣਾ ਮੰਡੀ ਲੱਗੇ, ਆਪਣੇ ਬਾਕਸ ਲੱਗੇ ਆ ਤੇ ਘਰ ਆਪਣਾ ਗੁਰਦਾ ਕਰਾਉਣਾ ਜੀ।
ਠੀਕ ਹੈ ਜੀ। ਤੇ ਹੋਰ ਵੀ ਆਪਣੇ ਕੋਲ ਆ, ਤੁਸੀਂ ਲਿਖਿਆ ਮਧੂਮੱਖੀ ਫਾਰਮ, ਇਹ ਵੀ ਆਪਣੇ ਕੋਲ?
ਮਧੂ ਮੱਖੀਆਂ ਜੀ ਫਾਰਮ ਆਪਣੇ ਕੋਲ ਹੈ ਜੀ।
ਠੀਕ ਹੈ, ਇਹ ਸ਼ਹਿਦ ਵੀ ਹੈਗਾ ਤੁਹਾਡੇ ਕੋਲ?
ਸ਼ਹਿਦ ਵੀ ਹੈਗਾ ਜੀ।
ਠੀਕ ਹੈ ਜੀ। ਹੋਰ ਵੀ ਤੁਹਾਡੇ ਫਿਰ ਸਟਾਲ ਲੱਗਦੇ ਕਿਤੇ?
ਹਾਂਜੀ, ਲੱਗਦੇ ਆ ਜੀ।
ਕਿੱਥੇ ਕਿੱਥੇ ਜ਼ਿਆਦਾਤਰ ਤੁਹਾਡਾ ਮੇਨ ਜਿਹੜਾ?
ਜਿੱਥੇ ਜੀ ਯੂਨੀਵਰਸਿਟੀ ਦੇ ਮੇਲੇ ਹੁੰਦੇ ਆ, ਜਿੱਦਾਂ ਨਾਕਲਾ ਹੈਗਾ ਲੁਧਿਆਣੇ ਲੱਗਿਆ ਤਿੰਨ ਦਿਨ।
ਠੀਕ ਹੈ। ਤੇ ਉੱਥੇ ਤਰਸਿੱਕੇ ਲਾਗੇ ਪੱਕਾ ਵੀ ਆਪਣਾ ਹੈਗਾ ਕੋਈ ਫਿਰ ਜਾਂ?
ਪੱਕਾ ਦਾਣਾ ਮੰਡੀ ਲੱਗੇ, ਹਾਂਜੀ।
ਠੀਕ ਹੈ, ਠੀਕ ਹੈ ਜੀ। ਕੀ ਨਾਂ ਆਪਣਾ?
ਅਵਤਾਰ ਸਿੰਘ ਜੀ।
ਠੀਕ ਹੈ ਜੀ। ਮੈਂ।